ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸਾਖੀ ਪੁਰਬ ਆ, ਖਾਲਸਾ ਸਾਜਨਾ ਦਿਵਸ ਆ, ਤੇ ਉਸ ਨੂੰ ਮੁੱਖ ਰੱਖਦਿਆਂ ਹੋਇਆਂ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਹੋ ਰਹੀ ਆ। ਤੇ ਛੋਟਾ ਜਿਹਾ ਭਜੰਗੀ ਭਾਈ ਅਰਸ਼ ਸਿੰਘ, ਅਰਸ਼ਦੀਪ ਸਿੰਘ, ਭਾਈ ਪੁੱਤਰ ਪ੍ਰੇਮ ਸਿੰਘ, ਸਰਦਾਰਾ ਸਿੰਘ ਸਰਪੰਚ ਦਾ ਪੋਤਰਾ, ਉਹ ਵਗ ਗਿਆ ਚੋਲਾ ਯਾਰ ਇਹਨਾਂ ਦੇ ਕੋਠੇ ਤੇ। ਤੇ ਬਹੁਤ ਭਜੰਗੀ ਦਾ ਦਿਲ ਆ ਬਹੁਤ ਵੱਡਾ। ਤੇ ਤੇ ਛੋਟੇ ਛੋਟੇ ਭਜੰਗੀ ਸੇਵਾ ਕਰ ਰਹੇ ਨੇ ਤੇ ਚਰਖੜੀ ਫੇਰਨ ਦੀ ਸੇਵਾ ਕਰਦੇ ਨੇ। ਭਾਈ ਗੁਰਪ੍ਰੀਤ ਸਿੰਘ ਜੀ ਨੂੰ ਉਦੋਂ ਬਾਅਦ ਚੜਾਉਣਾ ਫਿਰ ਚੋਲਾ। ਸਤਿ ਸ਼੍ਰੀ ਅਕਾਲ ਪੁੱਤ। ਸਾਡੇ ਭਾਈ ਗੁਰਪ੍ਰੀਤ ਸਿੰਘ ਜੀ ਜੋ ਕਈ ਸਾਲਾਂ ਤੋਂ ਲੈ ਕਰਕੇ ਲਗਾਤਾਰ ਸਤਿਗੁਰੂ ਜੀ ਦੇ ਨਿਸ਼ਾਨਾਂ ਦੇ ਚੋਲਿਆਂ ਦੀ ਸੇਵਾ ਕਰਦੇ ਆ ਰਹੇ ਨੇ, ਤੇ ਹੁਣ ਉਹ ਨਿਸ਼ਾਨਾਂ ਦਾ ਇਸ਼ਨਾਨ ਹੋ ਗਿਆ, ਜਿਹੜਾ ਪੁਰਾਣਾ ਚੋਲਾ ਸੀ ਮਸਤਾਨਾ ਬਿਰਧ ਉਹ ਉਤਾਰਿਆ ਗਿਆ, ਹੁਣ ਨਵਾਂ ਇਹਦੀ ਸੇਵਾ ਕਰਨ ਵਾਸਤੇ ਭਾਈ ਗੁਰਪ੍ਰੀਤ ਸਿੰਘ ਜਾ ਰਹੇ ਨੇ। ਸੋ ਆਓ ਆਪ ਸੰਗਤਾਂ ਨਾਲ ਜੁੜਦੇ ਹਾਂ ਤੇ ਇਹ ਚੜਾਉਂਦੇ ਹਾਂ। ਹੋਰ ਗੁਰਪ੍ਰੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਆ ਸਾਡੇ ਜਪ ਤਾਜ ਹੋਣ ਦੀ, ਜਪ ਤਾਂ ਇੱਧਰ ਜੱਗ, ਸਾਡੇ ਜਪ ਤੋਂ ਤਾਜ ਹੋਣ ਦੀ ਖੁਸ਼ੀ ਵਿੱਚ ਭਾਈ ਗੁਰਪ੍ਰੀਤ ਸਿੰਘ ਜੀ ਹੌਲਦਾਰ ਸਾਹਿਬ ਪੰਜਾਬ ਪੁਲਿਸ ਵੱਲੋਂ ਨਿਸ਼ਾਨ ਸਾਹਿਬ ਦੀ ਸੇਵਾ ਹੋ ਰਹੀ ਹੈ ਤੇ ਇਹਨਾਂ ਵੱਲੋਂ ਚੜਾਏ ਨੇ। ਇਹ ਸਾਡੇ ਭੈਣ ਜੀ ਨੇ, ਭੈਣ ਜੀ ਸੁਖਦੀਪ ਕੌਰ, ਤੇ ਉਹ ਸਾਡੇ ਭੈਣ ਜੀ ਬੈਠੇ ਨੇ, ਭੈਣ ਭੁਪਿੰਦਰ ਕੌਰ, ਜਿਨ੍ਹਾਂ ਵੱਲੋਂ ਨਿਸ਼ਾਨਾਂ ਦੇ ਚੋਲੇ ਦੀ ਸੇਵਾ ਹੋ ਰਹੀ ਆ। ਤੇ ਅਸੀਂ ਤੇ ਬੜੇ ਯਤਨ ਨੇ ਤੇ ਭਾਈ ਗੁਰਪ੍ਰੀਤ ਸਿੰਘ ਨੇ ਜਿਹੜੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਕਰ ਰਹੇ ਨੇ। ਤੇ ਰੋਕ ਲਓ। ਭਾਈ ਗੁਰਪ੍ਰੀਤ ਸਿੰਘ ਜੀ ਨਿਸ਼ਾਨਾਂ ਦੇ ਦੀ ਸੇਵਾ ਕਰਦੇ ਹੋਏ ਹੁਣ ਉੱਪਰ ਵਾਗੇ ਤੁਰ, ਤੇ ਹੁਣ ਉਹ ਪਹਿਲਾਂ ਚੋਲਾ ਸਾਹਿਬ ਬੰਨਣਗੇ, ਫਿਰ ਫਰਰਾ ਬੰਨਣਗੇ, ਉਸ ਤੋਂ ਬਾਅਦ ਫਿਰ ਚੋਲੇ ਸਾਹਿਬ ਦੀ ਸੇਵਾ ਹੋਵੇਗੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਗੁਰਪ੍ਰੀਤ ਸਿੰਘ ਜੀ ਗੂਰਾ ਟਰਾਈਡੈਂਟ ਫੈਕਟਰੀ ਦੇ ਵਿੱਚ ਸੇਵਾ ਨਿਭਾਉਂਦੇ ਨੇ। ਵੈਸੇ ਇਹਨਾਂ ਨੇ ਸੰਥਿਆ ਵੀ ਕਰੀ ਹੋਈ ਗ੍ਰੰਥੀ ਸਿੰਘ ਦੀ, ਪਾਠੀ ਸਿੰਘ ਦੀ, ਤੇ ਬਹੁਤ ਲੰਮੇ ਸਮੇਂ ਤੋਂ ਲੈ ਕਰਕੇ ਸੇਵਾ ਨਿਭਾ ਰਹੇ ਨੇ। ਤੇ ਹੁਣ ਅੱਜ ਵੀ ਨਿਸ਼ਾਨ ਸਾਹਿਬ ਤੇ ਚੋਲਾ ਸੋਹਣ ਦੀ ਸੇਵਾ ਕਰ ਰਹੇ ਨੇ। ਹੁਣ ਇਹ ਚੋਲੇ ਦੀ ਸੇਵਾ ਕਰਕੇ ਨੀਚੇ ਆ ਗਏ। ਹੁਣ ਤਕਰੀਬਨ ਤੀਹ ਕੁ ਤੀਹ ਕੁ ਫੁੱਟ ਨਿਸ਼ਾਨ ਸਾਹਿਬ ਦੀ ਸੇਵਾ ਰਹਿ ਗਈ ਤੇ ਬਹੁਤ ਹਿੰਮਤ ਵਾਲੇ ਨੇ। ਸਤਿਗੁਰੂ ਜੀ ਕਿਰਪਾ ਕਰਨ ਤੇ ਬੜੇ ਹਿੰਮਤੀ ਨੇ। ਹੋਰ ਗੁਰਪ੍ਰੀਤ, ਚੜ੍ਹਦੀ ਕਲਾ। ਅੱਜ ਉਹ ਨੇਰੀ ਦਾ ਨੇਰੀ ਦਾ ਤੰਗ ਕਰਿਆ ਹੁਆ ਨਾ। ਹਾਂ ਹਾਂ ਵਾਹ, ਚਲੋ ਸਤਿਗੁਰੂ ਨੇ ਕਿਰਪਾ ਕਰਤੀ। ਅੱਜ ਵਿਸਾਖੀ ਪੁਰਬ ਤੇ ਆਪਣਾ ਉਹ ਚੜ ਗਿਆ ਖਾਲਸਾ ਸਾਜਨਾ ਦਿਵਸ ਤੇ। ਤੇ ਇਹ ਭਜੰਗੀ ਆਪਣਾ, ਇਹ ਸੇਵਾ ਕਰਾਉਣਾ ਇਹਨਾਂ ਨੇ। ਇਹ ਸਾਡੇ ਅ, ਭਾਈ ਸੁਦਾਗਰ ਸਿੰਘ ਜੀ, ਸਬ ਇੰਸਪੈਕਟਰ ਪੰਜਾਬ ਪੁਲਿਸ ਨੇ ਤੇ ਇਹ ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ, ਬਹੁਤ ਪ੍ਰੇਮੀ ਨੇ ਗੁਰੂ ਘਰ ਦੇ। ਅੰਮ੍ਰਿਤ ਵੇਲੇ ਸੁਬਾਹ ਇਹ ਜਦੋਂ ਆਉਂਦੇ ਨੇ ਸਾਡੇ ਨਗਰ ਤਾਂ ਮਹਾਰਾਜ ਜੀ ਦੇ ਪ੍ਰਕਾਸ਼ ਸਮੇਂ ਪਹੁੰਚਦੇ ਨੇ ਜ਼ਰੂਰ। ਤੇ ਵੈਸੇ ਵੈਸੇ ਤਾਂ ਰੋਜ਼ ਵਾਂਗੂ ਹੀ ਅਪ ਡਾਊਨ ਕਰ ਲੈਂਦੇ ਨੇ, ਰੋਜ਼ ਵਾਂਗੂ ਹਾਜ਼ਰੀ ਲਵਾਉਂਦੇ ਨੇ। ਸਤਿਗੁਰੂ ਜੀ ਕਿਰਪਾ ਕਰਨ। ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਅਹ ਇਹਨਾਂ ਦੇ ਚਾਚਾ ਜੀ ਦੇ ਲੜਕੇ ਨੇ ਭਾਈ ਗੁਰਪ੍ਰੀਤ ਸਿੰਘ ਹੌਲਦਾਰ ਸਾਹਿਬ, ਉਹਨਾਂ ਵੱਲੋਂ ਇਹ ਸੇਵਾ ਹੋ ਰਹੀ ਹੈ। ਇਹ ਸਾਡੇ ਜਪਤਾਜ ਸਿੰਘ ਨੇ। ਇਹ ਇਹ ਰੱਬ ਨੇ ਸਾਨੂੰ ਮਸਾਂ ਦਿੱਤੇ ਨੇ। ਇਹਨਾਂ ਦੀ ਖੁਸ਼ੀ ਦੇ ਵਿੱਚ ਪਰਿਵਾਰ ਵੱਲੋਂ ਜਿਹੜਾ ਚੋਲਾ ਚੜਾਇਆ ਗਿਆ। ਕਿਉਂ ਜਪਤਾਜ ਸਿੰਘ ਜੀ?
ਠੀਕ ਹੈ ਜੀ, ਠੀਕ ਹੈ।
ਹਾਂਜੀ, ਓਕੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰੋ।
ਵੀਡੀਓ ਬਣ ਰਹੀ ਹੈ।
ਹਾਂ।
ਸਤਿ ਸ਼੍ਰੀ ਅਕਾਲ ਕਰੋ।
ਤੇ ਇਹ ਜਪਤਾ ਜਪਤਾਜ ਸਿੰਘ ਜੀ ਨੇ ਸਾਡੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਸਾਡੇ ਭਾਈ ਗੁਰਪ੍ਰੀਤ ਸਿੰਘ ਜੀ ਚੋਲਾ ਚੜਾਉਂਦੇ ਥੱਲੇ ਨੂੰ ਆ ਰਹੇ ਨੇ। ਬਸ ਤਕਰੀਬਨ ਵੀਹ ਕੁ ਫੁੱਟ ਪੈਪ ਰਹਿ ਗਿਆ ਹੁਣ ਇਹਨਾਂ ਕੋਲੇ ਤੇ ਇਹਨਾਂ ਦੀ ਸਫਾਈ ਬਹੁਤ ਜ਼ਿਆਦਾ ਚੋਲਾ ਚੜਾਉਣ ਦੀ। ਸਤਿਗੁਰੂ ਇਹਨਾਂ ਤੇ ਕਿਰਪਾ ਕਰਦੇ ਰਹਿਣ, ਲੰਮੇ ਸਮੇਂ ਤੋਂ ਚੋਲਾ ਚੜਾਉਂਦੇ ਆਉਂਦੇ ਨੇ। ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਸਾਡੇ ਗੁਰਪ੍ਰੀਤ ਸਿੰਘ ਜੀ ਨਿਸ਼ਾਨ ਸਾਹਿਬ ਦੇ ਚੋਲਾ ਚੜਾ ਕੇ ਵਾਪਸ ਆਏ ਨੇ ਤੇ ਹੁਣ ਇਹਨਾਂ ਦਾ ਸਨਮਾਨ ਪਰਿਵਾਰ ਵੱਲੋਂ ਹੋਵੇਗਾ। ਤਾਂ ਨਾ ਜਾ ਗੁਰੇ ਭਾਈ ਗੁਰਪ੍ਰੀਤ ਸਿੰਘ ਗੂਰਾ, ਜਿਹੜੇ ਪਿਛਲੇ ਸਮੇਂ ਤੋਂ ਟਰਾਈਡੈਂਟ ਦੇ ਵਿੱਚ ਡਿਊਟੀ ਨਿਭਾ ਰਹੇ ਨੇ ਤੇ ਦਾਤੇ ਦੀ ਵੱਡੀ ਕਿਰਪਾ, ਲੰਬੇ ਸਮੇਂ ਤੋਂ ਨਿਸ਼ਾਨ ਸਾਹਿਬ ਦੇ ਚੋਲਾ ਚੜਾਉਂਦੇ ਵੀ ਆਉਂਦੇ ਨੇ। ਕਿਉਂ ਇਹ ਜਦੋਂ ਪੜ੍ਹਦੇ ਸਮੇਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਕਰੀ ਹੈ ਪਾਠੀ ਸਿੰਘ ਦੀ, ਤੇ ਉਦੋਂ ਤੋਂ ਇਹ ਉਦੋਂ ਭਜੰਗੀ ਹੁੰਦੇ ਸੀ ਸਾਰੇ, ਉਹ ਵਾਰੀ ਵਾਰੀ ਨਾਲ ਸੇਵਾ ਕਰਦੇ ਸੀ। ਉਹਨਾਂ ਚੋਂ ਕੁਝ ਸਰਕਾਰੀ ਨੌਕਰੀਆਂ ਲੱਗੇ, ਕੁਛ ਇਹੋ ਜਿਹੇ ਕੰਮਾਂ ਤੇ ਵਾਗੇ ਜਿਹੜੇ ਇਹਨਾਂ ਕੋਲੇ ਫਿਰ ਹਾਂ ਜਿਹੜੀ ਹਫ਼ਤਾਵਾਰੀ ਛੁੱਟੀ ਹੁੰਦੀ ਹੈ ਜਾਂ ਫਿਰ ਇਹ ਸ਼ਿਫਟਾਂ 'ਚ ਕੰਮ ਚੱਲਦਾ, ਸ਼ਿਫਟਾਂ 'ਚ ਆ ਕੇ ਫਿਰ ਇਹ ਸੇਵਾ ਕਰ ਜਾਂਦੇ ਨੇ। ਤੇ ਇਹ ਦਾਤੇ ਨੇ, ਇਹਨਾਂ ਦੇ ਬੜੀ ਕਿਰਪਾ ਹੈਗੀ। ਚਲੋ ਜਿਵੇਂ ਦਾਤੇ ਦੀ ਨਿਸ਼ਾਨਾ ਸਾਹਿਬ ਦੀ ਮੰਜ਼ਿਲਾਂ ਤੇ ਸੇਵਾ ਕਰਦੇ ਨੇ, ਉਵੇਂ ਕਰੀ ਵਾਹਿਗੁਰੂ ਇਹਨਾਂ ਨੂੰ ਮੰਜ਼ਿਲਾਂ ਤੇ ਪਹੁੰਚਾਵੇ। ਇਹਨਾਂ ਦੇ ਭਜੰਗੀਆਂ ਨੂੰ, ਬੱਚੀਆਂ ਨੂੰ, ਚੜ੍ਹਦੀ ਪਰਿਵਾਰ ਨੂੰ ਚੜ੍ਹਦੀਆਂ ਕਲਾਂ ਬਖਸ਼ੇ।
ਭਾਈ ਗੁਰਪ੍ਰੀਤ ਸਿੰਘ, ਖੁਸ਼ਵਿੰਦਰ ਸਿੰਘ, ਖੁਸ਼ਪ੍ਰੀਤ ਸਿੰਘ, ਅਰਸ਼ਦੀਪ ਸਿੰਘ, ਇਹ ਸਾਡੇ ਹਰਮਨ ਸਿੰਘ ਨੇ। ਇਹ ਇੱਕ ਭਜੰਗੀ ਆ, ਆਹ ਸਾਡੇ ਭਜੰਗੀ ਖੜੇ ਨੇ ਤੇ ਇਹਨਾਂ ਨੇ ਚਰਖੜੀ ਫੇਰਨ ਦੀ ਸੇਵਾ ਕਰੀ ਹੈ ਭਜੰਗੀਆਂ ਨੇ, ਤੇ ਇਹਨੇ ਚੋ- ਅਹ ਚੋਲਾ ਲਾਹੁਣ ਦੀ ਸੇਵਾ ਕਰੀ ਹੈ। ਸਾਡੇ ਭਾਈ ਗੁਰਪ੍ਰੀਤ ਸਿੰਘ ਨੇ, ਇਹਨਾਂ ਨੇ ਚੋਲਾ ਚੜਾਉਣ ਦੀ ਸੇਵਾ ਕਰੀ ਹੈ। ਵਾਹਿਗੁਰੂ ਇਹਨਾਂ ਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।